ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਕੰਨੀਆਂ ਖੁਰਦ, ਕੰਨੀਆਂ ਖਾਸ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਖਾ
ਧਰਮਕੋਟ ਵੀ ਇੱਥੋਂ 8 ਕਿਲੋਮੀਟਰ ਆ ਜੀ, ਕੋਟ ਈਸੇ ਖਾਂ ਵੀ 8 ਕਿਲੋਮੀਟਰ ਆ ਤੇ ਫਤਿਹਗੜ੍ਹ ਪੰਜਤੂਰ ਵੀ 8 ਕਿਲੋਮੀਟਰ ਆ ਜੀ।
ਫਤਿਹਗੜ੍ਹ ਪੰਜਤੂਰ।
ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਚਾਰ ਹੀਫਰਾਂ ਨੇ, ਇੱਕ ਵੈੜ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਰਹੂ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ ਚਵਾਈ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਨਾਮ ਅਜੇਦੀਪ ਸਿੰਘ, ਪਿੰਡ ਕੰਨੀਆਂ ਖਾਸ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
7340790376।
ਠੀਕ ਹੈ ਵੀਰੇ। ਤੇ ਅੱਜ ਪੰਜ ਨਗ ਆ ਜੀ, ਜਰਸੀ ਤੋਂ ਆਪਾਂ ਸ਼ੁਰੂ ਕਰਾਂਗੇ ਜੀ।
ਪੰਜ ਨਗ ਆ ਜੀ।
ਉਮਰ ਇਹਦੀ ਕਿੰਨੀ ਆ?
ਜਰਸੀ ਖੀਰੀ ਆ ਜੀ ਅਜੇ।
ਦੰਦੋਂ ਖੀਰੀ ਆ।
ਦੰਦੋਂ ਖੀਰੀ ਆ ਜੀ। ਇਹਨੂੰ ਟੀਕਾ ਭਰੇਚ ਨੂੰ 20 ਦਿਨ ਹੋ ਗਏ ਆ ਜੀ, ਆਪਾਂ ਖਾਲੀ 'ਚ ਦੇਣੀ ਆ ਜੀ।
ਠੀਕ ਹੈ ਜੀ, ਆਪਾਂ ਖਾਲੀ ਚ ਦੇਣੀ ਆ।
ਹਾਂਜੀ।
ਤੇ ਜਿਹੜੇ ਆ ਟੈਮਕਣੇ ਆ ਜੀ ਮਾੜੇ ਮਾੜੇ ਜੀ,
ਇਹ ਤਾਂ ਵੀ ਫੋਟਾਂ ਮਾੜੀਆਂ ਮਾੜੀਆਂ, ਇਹਦੀ ਗਰੰਟੀ ਕੋਈ ਚੱਲਣ ਦੇ ਚੱਲਦੇ ਨਹੀਂ ਵੀਰ।
ਠੀਕ ਆ, ਇਹ ਤਾਂ ਲੈ ਵੀ ਜਾਣਗੇ ਜੇ ਰਬੜ ਪੈ ਜੇ।
ਹਾਂਜੀ ਹਾਂਜੀ, ਇਹ ਤਾਂ ਇਹਦਾ ਰਬੜ ਪੈ ਜੇ ਲੈ, ਪਰ ਆਪਾਂ ਰਬੜ ਪਾਈ ਨਹੀਂ, ਲਾਉਣੀ ਹੋਵੇ ਭਾਵੇਂ ਘੰਟੇ ਦੀ ਲਾ ਦਈਏ।
ਠੀਕ ਹੈ ਵੀਰੇ, ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਬਾਈ ਦੱਸਦਾ ਕਿ ਦੰਦੋਂ ਖੀਰੀ ਹੈ ਜੀ, ਰੰਗ ਪ੍ਰਿੰਟ ਦੀ ਵੀ ਚੰਗੀ ਹੈ, ਜਾਤ ਬਰੀਡ ਦੀ ਵੀ ਚੰਗੀ ਹੈ, ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਮਾੜੀਆਂ ਮਾੜੇ ਟੈਮਕਣੇ ਜੇ ਆ ਜੀ, ਵੈਸੇ ਹੀ ਆ ਜਾਂਦੇ ਆ ਕਿਸੇ ਕਿਸੇ ਨਗ ਦੇ, ਪਰ ਬਾਈ ਕਹਿੰਦਾ ਉਹ ਚੱਲਣ ਵਾਲੇ ਹੈ ਨਹੀਂ ਕਿ ਕਿਉਂਕਿ ਉਹਨਾਂ 'ਚ ਸੁਰਾਖ ਹੈ ਨਹੀਂਗਾ। ਚਾਰ ਥਣ ਓਕੇ ਆ, ਸੋਹਣਾ ਮੋਟਾ ਥਣ ਆ, ਬਾਕੀ 20 ਦਿਨਾਂ ਦੀ AI ਹੋਈ ਵੀ ਆ। ਬਾਈ ਦੱਸਦਾ ਕਿ ਆਪਾਂ ਖਾਲੀ ਦੇਣੀ ਆ ਜੀ। ਚੰਗੀ ਆ, ਚਮਕ ਦਮਕ ਵਾਲੀ ਆ ਜੀ, ਵਜਨ ਵਜੂਦ ਵਾਲੀ ਆ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਜੀ। ਦੰਦੋਂ ਗਾਰੰਟੀ ਆ ਜੀ ਖੀਰੀ ਦੀ?
ਖੀਰੀ ਆ ਜੀ, ਖੀਰੀ ਆ
ਠੀਕ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਨੋ ਜੀ।
ਵੀਰ। ਲੈਣ ਦੇਣ ਵਾਲੇ ਮੁੱਲ ਆਪਾਂ ਛੋਟੇ ਹੀ ਕਰਨੇ ਆ ਜੀ।
ਹਾਂਜੀ,
19,000 ਮੁੱਲ ਜੀ, 100 ਕਿਲੋਮੀਟਰ ਪਹੁੰਚ ਫੇਰ ਰਹੀ ਹੈ ਜੀ।
ਕੱਲੀ ਤੇ।
ਹਾਂਜੀ, ਕੱਲੀ ਤੇ ਜੀ।
ਠੀਕ ਹੈ ਜੀ, 19,000 ਮੁੱਲ ਆ ਤੇ 100 ਕਿਲੋਮੀਟਰ ਪਹੁੰਚ ਫ੍ਰੀ ਆ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਵੱਛੀ ਮਗਰ ਕਿੰਨੇ ਦੀ ਰਹਿ ਗਈ ਆ। ਰੇਟ ਪੁੱਛ ਲਿਓ ਬਈ 100 ਕਿਲੋਮੀਟਰ ਦਾ ਕਿੰਨਾ ਕਿਰਾਇਆ ਬਣਦਾਗਾ, ਉਹ ਤੁਹਾਨੂੰ ਫ੍ਰੀ ਹੋ ਜਾਣਾ ਜੀ। ਤੇ ਜਿਹੜੀ 2 ਨੰਬਰ ਵੀਰੇ ਵੱਛੀ, ਇਹ ਦੰਦੋਂ ਕਿਵੇਂ ਆ ਜੀ?
ਇਹ ਦੋਂਦ ਦੇ ਦੰਦ ਚੁੱਕਣ ਦਾ ਹੀ ਹੈ ਜੀ, ਸਟਾਰਟ ਹੀ ਕੀਤੇ ਆ ਜੀ।
ਸਟਾਰਟ ਹੀ ਕੀਤੇ ਆ। ਠੀਕ ਹੈ ਵੀਰੇ। ਤੇ ਇਹਦੇ ਲੱਗਿਆ ਸੀਮਨ ਜੀ?
ਨਹੀਂ, ਇਹਦੇ ਨਹੀਂ ਸੀਮਨ ਲੱਗਿਆ ਵੀਰ।
ਠੀਕ ਆ।
ਹਾਂਜੀ, ਨਾ ਜੀ ਨਾ, ਇਹ ਸਾਫ ਆਈ ਵੱਛੀ।
ਇਹਦੇ ਫੋੜ ਛਾਂਗ ਤਾਂ ਹੈ ਨਹੀਂ ਕੋਈ? ਬਹੁਤ ਸੋਹਣੀ ਝੋਲੀ ਹੈ ਜੀ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ।
ਹਾਂਜੀ,
ਇਹ ਵੀ ਤੋੜ ਕੇ ਦਿਖਾ ਦਿਓ ਵੀਰੇ। ਹਾਈਟ ਵੀ ਚੰਗੀ ਆ ਤੇ ਬਾਕੀ ਸੰਭੀ ਪਲੀ ਵੀ ਚੰਗੀ ਆ, ਚਮਕ ਦਮਕ ਵਾਲੀ ਆ, ਬਰੀਡ ਵਾਲੀ ਆ, ਕੋਈ ਐ ਨੀ ਗੇ। ਸੋਹਣੀ ਫੇਸ ਕੁਆਲਿਟੀ ਚੈੱਕ ਕਰੋ ਜੀ।
ਫੇਸ ਕੁਆਲਿਟੀ ਵੇਖੋ ਵੀਰ ਇਹਦੀ।
ਕੁਆਲਿਟੀ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ। ਮਦਰ ਮਿਲਕ ਰਿਕਾਰਡ ਵੀਰੇ ਇਹਦਾ ਪਤਾ ਜੀ?
ਮਦਰ ਰਿਕਾਰਡ ਆਪਾਂ ਨੂੰ ਪਤਾ ਜੀ।
ਠੀਕ ਆ ਜੀ, ਚੰਗੀ ਆ, ਕੱਦ ਵੈਡ ਵਾਲੀ, ਬਾਕੀ ਜਾਂਦੀ ਸੀਮਣ ਲੈਣ ਦੇ ਯੋਗ ਆ ਜੀ, ਕੋਈ ਐ ਨਹੀਂ ਬਈ ਸਾਂਭਣੀ ਪਊ, ਚਾਹੇ ਜਾਂਦੀ ਦੇ ਸੀਮਣ ਲਵਾ ਦੇਵੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਤੇ ਕਰਮ ਵਾਲੀ ਵੇਟ ਵੂਟ ਚ ਵੀ ਪੂਰੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਵੀਰ 20,000 ਰੁਪਿਆ, 100 ਕਿਲੋਮੀਟਰ ਪਹੁੰਚ ਇਹਦੀ ਵੀ ਫ੍ਰੀ ਆ ਜੀ।
ਠੀਕ ਆ ਜੀ, ਇਹਦਾ ਬਾਈ ਕਹਿੰਦਾ 20,000 ਰੁਪਏ ਚ 100 ਕਿਲੋਮੀਟਰ ਪਹੁੰਚ ਫ੍ਰੀ ਆ ਜੀ। ਇਹਦੀ ਵੀ ਕੱਲੇ ਕੱਲੇ ਨਗ ਤੇ ਪਹੁੰਚ ਫ੍ਰੀ ਕੀਤੀ ਆ ਬਾਈ ਨੇ।
20,000 ਡਿਮਾਂਡ ਆ, ਵਿੱਚੋਂ ਮਾਣ ਤਾਣ ਵੀ ਐਂ ਤਾਂ ਹੋ ਜਾਊਗਾ ਤੇ 100 ਕਿਲੋਮੀਟਰ ਪਹੁੰਚ ਫ੍ਰੀ ਆ। ਤੇ ਇੱਕ ਬਈ ਆ ਛੋਟਾ ਜਿਹਾ ਬੱਚਾ ਆ ਗਿਆ, ਕੁਆਲਿਟੀ ਤੁਸੀਂ ਚੈੱਕ ਕਰ ਲਓ, ਹੈ ਤਾਂ ਜਰਸੀ ਚ ਆਉਂਦੀ, ਬਲੈਕ ਕਲਰ, ਝੋਲੀ ਸੋਹਣੀ ਆ।
ਜਰਸੀ ਚ ਆਉਂਦੀ ਆ ਵੀਰੇ।
ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ ਵੀਰੇ 5-6 ਮਹੀਨੇ। ਥਣ ਭਾਂਡਾ ਵਿਖਾ ਵੀਰ ਵੱਛੀ ਦਾ, ਬਹੁਤ ਚੰਗਾ ਜੀ, ਥਣ ਬਹੁਤ ਚੰਗਾ ਲੱਗਾ ਵੱਛੀ ਨੂੰ ਜੀ।
ਸਹੀ ਗੱਲ ਹੈ ਜੀ, ਪੂਰ ਹੈ ਛੋਟਾ ਬੱਚਾ ਸਾਂਭਣ ਬਾ, ਕੋਈ ਨਹੀਂ, ਇਹ ਬੰਨੀ ਰਹਿਣ ਦਿਓ ਜੀ, ਕੋਈ ਗੱਲ ਨਹੀਂ, ਇਹਦਾ ਕੋਈ ਚੱਕਰ ਨਹੀਂ।
ਹਾਂ, ਹੈਗਾ ਸੋ ਬੱਚਾ ਜੀ। ਹਾਂ ਹਾਂਜੀ,
ਸਿੰਗ ਵੀ ਦਿਖਾਉਣ ਵਾਲੇ ਹਨਾ ਬਾਈ?
ਹਾਂ, ਸਿੰਗ ਹੈ ਦਿਖਾਉਣਾ, ਬੱਚਾ ਹੀ ਹੈ ਜੀ, ਤਾਂ 6 ਮਹੀਨਿਆਂ ਦਾ ਜੀ।
ਠੀਕ ਹੈ ਜੀ। ਇਹਦੀ ਡਿਮਾਂਡ?
ਇਹਦਾ ਵੀ ਲੈਣ ਦੇਣ ਵਾਲਾ 4000 ਰੁਪਈਆ ਜੀ।
ਇਹ ਇਕੱਲਾ 4000 ਚ ਦੇਣਾ ਹੀ ਆ, ਇਹਦੀ ਪਹੁੰਚ ਹੈ ਨਹੀਂ ਗੀ।
ਹਾਂਜੀ, ਦੇ ਦੇ। ਇਹਦੀ ਪਹੁੰਚ ਨਹੀਂ, ਪਹੁੰਚ ਤੇ ਆਪੇ ਹਿਸਾਬ ਲਾ ਲਓ, ਪਹੁੰਚ ਦੇ ਮੁੱਲ ਦੀ ਵੱਛੀ।
ਠੀਕ ਆ, ਮਗਰ ਕੁਛ ਰਹਿ ਨਹੀਂ ਜਾਣਾ ਜੀ।
ਹਾਂ, ਰਹਿ ਨਹੀਂ ਜਾਣਾ ਜੀ।
ਚਾਰ
ਬਾਕੀ ਜੇ ਕੋਈ ਬੰਦਾ ਨਾਲ ਇੱਕ ਨਗ ਲੈਂਦਾ 100 ਕਿਲੋਮੀਟਰ ਫਿਰ ਵੀ ਫ੍ਰੀ ਕਰ ਦਾਂਗੇ ਆਪਾਂ।
ਠੀਕ ਆ, ਕੋਈ ਜੇ ਨਗ ਮਿਲਾ ਕੇ ਲੈ ਜੇ ਤੇ ਫੇਰ ਤੁਹਾਡਾ ਫਾਇਦਾ ਹੋ ਜਾਊਗਾ।
ਹਾਂਜੀ,
ਜਿਵੇਂ ਆ ਛੋਟੇ ਨਗ ਇਕੱਠੇ ਲੈ ਜੇ ਫੇਰ ਹੋ ਜੂ।
ਹਾਂ ਹਾਂ ਹਾਂ, 100 ਕਿਲੋਮੀਟਰ ਫਿਰ ਪਹੁੰਚ ਫ੍ਰੀ ਆ ਵੀਰੇ।
ਠੀਕ ਆ ਜੀ। ਤੇ ਜਿਹੜਾ ਵੀਰੇ ਦੂਜਾ ਬੱਚਾ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਉਮਰ ਵੀਰੇ 9 ਮਹੀਨੇ ਆ ਜੀ।
9 ਮਹੀਨੇ। ਫੂਡ ਛਾਂਗ ਤਾਂ ਹੈ ਨਹੀਂ ਕੋਈ?
ਹਾਂਜੀ, ਨਾ ਨਾ, ਬਹੁਤ ਸਾਫ਼ ਵੀਰ, ਥੱਲਿਓਂ ਵੀ ਵੱਛੀ ਨੂੰ ਝੋਲੀ ਬਹੁਤ ਲੱਗੀ ਆ ਜੀ।
ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ।
ਹਾਂਜੀ, ਫੇਸ ਕੁਆਲਿਟੀ ਬਹੁਤ ਚੰਗੀ ਵੱਛੀ ਦੀ।
ਇਹ ਲਗਾ ਬਾਹਰ ਨੂੰ ਤੋੜ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਤੁਸੀਂ ਦੇਖ।
ਨਿੱਕਾ ਕੰਨ ਆ ਜੀ, ਬੂਥੀ ਬਹੁਤ ਚੰਗੀ ਵੱਛੀ ਦੀ ਜੀ।
ਠੀਕ ਹੈ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਆ, ਲੈ ਚੱਲਿਓ ਜੀ।
ਇੱਧਰ ਦੇਖੋ ਜੀ ਫੇਸ ਕੁਆਲਿਟੀ। ਹਾਂਜੀ,
ਚਮਕ ਦਮਕ ਵਾਲੀ ਆ, ਜਾਤ ਬਰੀਡ ਵਾਲੀ ਆ, ਕੋਈ ਐ ਨਹੀਂਗਾ ਵੀਰੇ। ਕੱਲਾ ਕੱਲਾ ਥਣ ਨਿਖੜਮਾ ਜੀ। ਤੇ ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਭਾਅ ਵੀਰ ਲੈਣ ਦੇਣ ਵਾਲੇ 15,000 ਰੁਪਈਆ ਜੀ।
ਠੀਕ ਆ, ਜੇ ਜੋੜਾ ਮਿਲਾ ਕੇ ਲੈ ਜੇ?
ਹਾਂਜੀ, ਤੇ ਜੇ ਜੋੜਾ ਮਿਲਾ ਕੇ ਲੈ ਜੇ ਬੰਦਾ ਜੀ, 100 ਕਿਲੋਮੀਟਰ ਨਾਲ ਜੋੜੇ ਦੇ ਨਾਲ ਪਹੁੰਚ ਫ੍ਰੀ ਆ ਜੀ।
ਠੀਕ ਆ, ਜੋੜੇ ਨਾਲ ਬਾਈ ਕਹਿੰਦਾ ਆਪਾਂ ਪਹੁੰਚ ਫ੍ਰੀ ਕਰ ਦਾਂਗੇ ਜੀ, ਜੇ ਛੋਟੇ ਬੱਚੇ ਦੋਨੇ ਲੈ ਜੇ।
ਹਾਂਜੀ,
5 ਦਾ ਇਹ ਹੋ ਗਿਆ, 4 ਦਾ ਉਹ ਹੋ ਗਿਆ, 19,000 ਰੁਪਏ ਚ, ਸੌਰੀ 15 ਦਾ 4, 19,000 ਰੁਪਿਆ ਹੋ ਗਿਆ ਜੀ।
ਨਹੀਂ ਨਹੀਂ ਵੀਰੇ, ਦੂਜਾ 15,000 ਦਾ ਇਹ ਹੋ ਗਿਆ ਤੇ 4 ਦਾ ਹੋ ਗਿਆ। ਹਾਂਜੀ,
ਤੇ 100 ਕਿਲੋਮੀਟਰ ਇਹਦੀ ਪਹੁੰਚ। ਤੇ ਅੱਗੇ ਜਿਹੜੀ ਵਹਿੜ ਆ ਵੀਰੇ, ਇਹ ਸੂਆ ਕਿੰਨਵਾਂ ਸੂਈ ਆ,
ਇਹ ਸੂਆ ਵੀ ਦੂਜਾ ਸੂਆ ਹੀ ਹੈ ਜੀ।
ਕਦੋਂ ਸੂਈ ਆ?
ਇਹਨੂੰ ਸੂਈ ਨੂੰ ਵੀ ਅੱਜ 20 ਦਿਨ ਹੋ ਗਏ, ਇਹਦਾ ਬੱਚਾ ਮਰ ਗਿਆ ਜੀ। ਆਪਾਂ ਭਾਵੇਂ ਅੱਜ ਤੋਕੜਾਂ 'ਚ ਦੇਣੀ ਹੋਵੇ, ਬੱਚਾ ਨਹੀਂ ਹੈਗਾ ਜੀ।
ਠੀਕ ਆ ਵੀਰੇ,
ਹਾਂਜੀ, ਇਸ ਟਾਈਮ 6 ਲੀਟਰ ਦੁੱਧ ਹੈਗਾ ਜੀ।
ਜੋਖ ਦਾਂਗੇ ਜੀ,
ਹਾਂ, ਭਾਵੇਂ ਕੋਈ 4 ਟਾਈਮ ਜੋਵੇ ਆਪਣੇ ਘਰੇ ਜੀ।
ਥਣਾ ਦੀ ਗਾਰੰਟੀ ਆ, ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਥਾਣਾ ਦੀ ਗਾਰੰਟੀ, ਭੂਤ ਛੱਟੇ ਦੀ ਆਪਣੀ ਗਾਰੰਟੀ। ਨਾ ਨਾ, ਇਹ ਠੰਡੀ ਸੀਲ ਹੈ, ਜਿਵੇਂ ਮਰਜ਼ੀ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦੇ। ਜੇ ਬੱਚੇ ਦੀ ਕਿਸੇ ਨੇ ਵੀਡੀਓ ਮੰਗਾਉਣੀ ਹੋਵੇ?
ਹਾਂਜੀ, ਉਹ ਵੀ ਆਪਾਂ ਦੇ ਸਕਦੇ ਹਾਂ ਜੀ।
ਠੀਕ ਹੈ ਜੀ, ਬੱਚੇ ਦੀ ਵੀਡੀਓ ਵੀ ਬਾਈ ਕਹਿੰਦਾ ਦੇ ਦਾਂਗੇ, ਤੁਸੀਂ ਚਾਹੇ ਤੋਕੜ ਮੰਨ ਕੇ ਆ ਜਾਓ। ਬੱਚਾ ਮਰ ਗਿਆ ਜੀ, 6 ਕਿਲੋ ਨੈਟ ਦੁੱਧ ਤਿਆਰ ਆ।
ਗਾਂ ਥੇ ਦੁੱਧ ਵੀ 9 ਕਿਲੋ ਹੀ, ਗਾਂ ਦਾ ਬੱਚਾ ਮਰ ਚ ਗਾਂ ਨੇ ਜੀ ਨਹੀਂ ਲਾਇਆ, ਪੱਠਾ ਨਹੀਂ ਚੁੱਕਿਆ ਅਜੇ ਤੱਕ ਜੀ।
ਠੀਕ ਹੈ ਜੀ, ਉਹ ਉਧਰ ਗਈ ਥੋੜਾ ਜਿਹਾ।
ਹਾਂਜੀ, ਉਧਰ ਕੀ ਗਾਂ ਜੀ।
ਠੀਕ ਆ, ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਭਾਅ ਵੀ ਅੱਜ ਦਾ 15,000 ਦੀ ਦੇ ਦਾਂਗੇ ਜੀ,
ਅੱਜ 15,000 ਦੀ ਦੇ ਦਾਂਗੇ, ਪਹੁੰਚ ਹੋ ਜੂ ਨਾਲ?
ਪਹੁੰਚ ਹੋ ਜੂਗੀ ਜੀ।
ਠੀਕ ਆ, ਇਹਦੀ ਵੀ ਪਹੁੰਚ ਫ੍ਰੀ ਆ, 15,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। 6 ਕਿਲੋ ਦੁੱਧ ਆ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।